ਕੋਈ ਵੀ ਗਹਿਣਾ ਜਿਹੜਾ ਉਹ ਸਾਰਾ ਗੁਲਾਮੀ ਦੇ ਪ੍ਰਤੀਕ ਚੋਂ ਆਇਆ। ਮਨੁੱਖ ਇਹ ਕਹਿੰਦਾ ਮੈਨੂੰ ਤਾਂ ਸਾਰੀਆਂ ਨਾਲ ਲਿਹਾਜ਼ ਹੋਵੇ ਮੇਰੀ, ਪਰ ਮੇਰੀ ਵੀ ਨਹੀਂ ਕੋਈ ਹੱਥ ਤੱਕ ਹੀ ਲੈ ਅੱਖ ਨਾ ਚੱਕੇ।
ਹਾਂ, ਚੱਕ ਕੇ ਨਾ।
ਜਦੋਂ ਇਹ ਟੈਂਡੈਂਸੀ ਪੈਦਾ ਹੋ ਗਈ ਤਾਂ ਮਨੁੱਖ ਨੇ ਕੀ ਕੀਤਾ ਨਾ, ਇਸਤਰੀ ਦੇ ਨੱਕ 'ਚ ਨਕੇਲ ਪਾਤੀ ਬਾਕਦਾ ਪਸ਼ੂਆਂ ਵਾਂਗੂ, ਤੇ ਉਹਦੇ ਮੁਹਾਰ ਫੜ ਕੇ ਮੋਢੇ ਤੇ ਧਰ ਕੇ ਮੂਹਰੇ ਮੂਹਰੇ ਤੁਰਨ ਲੱਗ ਗਿਆ।
ਠੀਕ ਹੈ, ਠੀਕ ਹੈ।
ਆ ਜਾ ਹੁਣ ਕੁੜੀ ਜਦੋਂ ਤੋਰੀ ਆ, ਉੱਥੋਂ ਤੋਰੀ ਹੈ ਨਾ, ਤੇ ਉਹਦਾ ਦੁਪੱਟਾ ਫੜਿਆ ਹੋਇਆ, ਮੋਢੇ ਤੇ ਕੀ ਧਰਿਆ ਹੋਇਆ?
ਬੰਦੇ ਦੇ, ਉਹਦੇ ਘਰ ਵਾਲੇ ਦੇ।
ਘਰ ਵਾਲੇ ਦੇ। ਉਹ ਤੁਹਾਨੂੰ ਉਹ ਮੁਹਾਰ ਵਾਲੀ ਗੱਲ ਨਕਲ ਨਹੀਂ ਲੱਗੀ?
ਬਿਲਕੁਲ। ਹਾਂ,
ਇਹ ਉੱਥੋਂ ਆਇਆ।
ਠੀਕ ਹੈ।
ਬੰਨਣੀਆਂ ਬਾਹਾਂ ਬੰਨ੍ਹ ਕੇ ਵੰਗਾਂ,
ਅੱਛਾ, ਵੰਗਾਂ ਉਹ ਆ ਗਈਆਂ।
ਵੰਗਾਂ ਉਹ ਹੈ।
ਠੀਕ ਹੈ,
ਜੂੜ ਲਾਉਣਾ, ਇਸ ਦੇ ਜੂੜ ਲੱਗਦਾ ਰਿਹਾ। ਜਦੋਂ ਮਨੁੱਖ ਬਾਹਰ ਜਾਂਦਾ ਸੀ ਤਾਂ ਜੂੜ ਲਾ ਕੇ ਜਾਂਦਾ ਸੀ ਵੀ ਇਹ ਕਿਤੇ ਕਿਸੇ ਹੋਰ ਗੈਰ ਮਨੁੱਖ ਨਾਲ
ਸਮਝ ਗਿਆ ਜੀ।
ਸੰਬੰਧ ਪੈਦਾ ਨਾ ਕਰ ਲੇ ਜਾਂ ਭੱਜ ਨਾ ਜਾਵੇ, ਤਾਂ ਉਹ ਝਾਂਜਰਾਂ।
ਹੂੰ। ਅੱਛਾ, ਇਹ ਸਾਰੀਆਂ ਚੀਜ਼ਾਂ ਉਹ ਆ,
ਜੋ ਗਹਿਣੇ ਹੈ,
ਗੁਲਾਮੀ ਆ ਇਹ।
ਜੋ ਗਹਿਣੇ ਹੈ ਗੁਲਾਮੀ ਦਾ ਪ੍ਰਤੀਕ ਹੈ।
ਫਿਰ ਜਿਹੜੇ ਆ ਕੰਨਾਂ ਵਾਲੇ?
ਕੰਨਾਂ ਵਾਲਾ ਵੀ ਮੈਂ ਸ਼ਬਦ ਹੀ ਤੈਨੂੰ ਉਹ ਕਰਤਾ, ਗਹਿਣੇ ਕਹਿਤਾ ਤੈਨੂੰ ਸਾਰੇ।
ਹਾਂ।
ਕੋਈ ਵੀ ਗਹਿਣਾ ਜਿਹੜਾ ਉਹ ਸਾਰਾ ਗੁਲਾਮੀ ਦੇ ਪ੍ਰਤੀਕ ਚੋਂ ਆਇਆ। ਹਾਂ, ਹੁਣ ਕੀ ਹੋਇਆ, ਜਦੋਂ ਰੱਸੀ ਬੰਨੀ ਸੀ ਉਹ ਤਾਂ ਰੱਸੀ ਸੀ, ਮੁਹਾਰ ਸੀ ਉਹਦੀ, ਪਰ ਫਿਰ ਉਹ ਕੱਪੜੇ 'ਚ ਬਦਲ ਗਈ।
ਹੂੰ।
ਉਹ ਸੁੰਦਰ ਕੱਪੜਾ ਹੁੰਦਾ ਹੈ, ਜਦੋਂ ਕੁੜੀ ਨੂੰ ਫੜ ਕੇ ਤੁਰਦਾ ਉਹ ਸੁੰਦਰ ਕੱਪੜਾ ਔਰ ਸ਼ਗਨ ਬਣ ਗਿਆ।
ਤੁਰਦਾ। ਹੂੰ।
ਆਹ ਜਿਹੜੀ ਨਕੇਲ ਹੈ ਉਹ ਤਾਂ ਮਨੁੱਖ ਨੱਕ 'ਚ ਪਾਈ ਸੀ। ਉਹ ਤੀਲੀ, ਲੌਂਗ, ਕੋਕਾ ਤੇ ਨੱਥ।
ਕੁੱਖ, ਨੱਥ,
ਨੱਥ ਸ਼ਬਦ ਕੀ ਹੁੰਦੀ ਹੈ?
ਉਹੀ ਪਸ਼ੂ ਵਾਲੀ ਆ ਗਈ।
ਆਪਾਂ ਕਹਿੰਦੇ ਪਸ਼ੂ ਨੱਥ ਲਓ, ਤੇ ਨੱਥ ਇੱਥੇ ਪਾਈ ਹੁੰਦੀ ਹੈ ਤੇ ਪਾਉਂਦੇ ਮਾਪੇ ਹੈ।
ਹਾਂ, ਪਾਉਂਦੇ ਮਾਪੇ ਆ।
ਠੀਕ ਹੈ, ਨੱਥ ਨੱਥਣਾ ਨਹੀਂ ਹੋਇਆ। ਨੱਥ ਜਿਹੜਾ ਗਹਿਣਾ ਉਹ ਤੀਵੀਂ ਨੂੰ ਨੱਥ ਕੇ ਮਨੁੱਖ ਦੇ ਹੱਥ ਪਟਾਉਣ ਦਾ ਗਹਿਣਾ।
ਹੂੰ।
ਕੋਈ ਗਹਿਣਾ ਲੈ ਲੈ, ਵੈਸੇ ਤਾਂ ਮੈਂ ਇਹਨੂੰ ਡੈਫੀਨਿਟ ਨਹੀਂ ਕਹਿੰਦਾ, ਪਰ ਮੈਂ ਇਸ 'ਤੇ ਆਪਦਾ ਜ਼ੋਰ ਦੇ ਕੇ ਆਖਦਾ ਕਿ ਜਿੰਨੇ ਵੀ ਮੇਰੀ ਧੀ ਦੇ, ਇਸਤਰੀ ਦੇ, ਮੇਰੀ ਭੈਣ ਦੇ ਜਿੰਨੇ ਵੀ ਗਹਿਣੇ ਨੇ, ਇਹ ਸਾਰੇ ਗੁਲਾਮੀ ਚੋਂ ਆਏ ਆ। ਗੁਲਾਮੀ ਦੇ ਪ੍ਰਤੀਕ ਹੋਣ ਦੇ ਨਾਤੇ ਵੀ ਅੱਜ ਇਹ ਸ਼ੁਭ ਮੰਨੇ ਜਾਂਦੇ ਆ, ਸੁਹੱਪਣ ਮੰਨਿਆ ਜਾਂਦਾ ਹੈ।
ਸ਼ੁਭ ਮੰਨੇ ਜਾਂਦੇ ਆ।
ਲੇਕਿਨ ਇਹ ਸੁਹੱਪਣ ਨਹੀਂ ਸੀ ਮੇਰੀ ਧੀਓ, ਮੇਰੇ ਕੋ ਭੈਣੋ, ਇਹ ਤੁਹਾਡੀ ਗੁਲਾਮੀ ਦਾ ਇੱਕ ਚਿੰਨ੍ਹ ਸੀ। ਜਦੋਂ ਤੁਸੀਂ ਪੂਰਨ ਰੂਪ 'ਚ ਗੁਲਾਮ ਸੀ, ਅੱਜ ਵੀ ਗੁਲਾਮੀ ਹੈ, ਮੈਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦਾ। ਅੱਜ ਤੀਹਰੀ ਗੁਲਾਮੀ ਹੈ ਇਸਤਰੀ 'ਤੇ। ਪਹਿਲੀ ਗੁਲਾਮੀ ਪੁੱਤ ਦੀ, ਮਾਲਕ ਦੀ, ਤੀਜੀ ਸਮਾਜ ਦੀ।
ਹੂੰ। ਹੂੰ।
ਅੱਜ ਤੀਹਰੀ ਗੁਲਾਮੀ ਹੈ, ਉਦੋਂ ਇਕੱਲੇ ਮਨੁੱਖ ਦੀ ਗੁਲਾਮੀ ਸੀ। ਸੋ ਇਹ ਉਹ ਸਾਰੇ ਗਹਿਣੇ ਕਈ ਕੁੜੀਆਂ ਨਹੀਂ ਮੰਨਦੀਆਂ, ਮੈਨੂੰ ਮਨਾਉਣ 'ਚ ਕੋਈ ਮੈਂ ਬਾਹਲਾ ਜ਼ੋਰ ਨਹੀਂ ਦੇ ਸਕਦਾ, ਮੈਂ ਤਾਂ ਸਿਰਫ ਇੰਡੀਕੇਟ ਕਰਨਾ ਸੀ ਕਿ ਇਹ ਕਰਤਾ।
ਹੂੰ।
ਹੁਣ ਆਪਾਂ ਉਧਰ ਫੇਰ ਆਉਂਦੇ ਹਾਂ, ਜੋ ਕੁੜੀ ਤੁਰਦੀ ਹੈ ਉਹ ਲੈ ਕੇ ਫੜ ਕੇ ਉਹਦੀ ਮਹਾਰ ਜਾਂ ਉਹਦਾ ਸੁੰਦਰ ਕੱਪੜਾ ਫੜ ਕੇ ਬਾਹਰ ਲੈ ਆਉਂਦਾ ਤੇ ਬਾਹਰ ਖੜੀ ਹੁੰਦੀ ਹੈ ਡੋਲੀ।
ਡੋਲੀ। ਹੂੰ। ਹੂੰ।
ਹੁਣ ਡੋਲੀ ਵੀ ਇੱਕ ਉਹ ਹੈ,
ਪੌਣ।
ਪੌਣ ਹੈ।
ਹੂੰ।
ਪਹਿਲਾਂ ਤਾਂ ਕੁੜੀ ਨੂੰ ਜਦੋਂ ਪੌਣ ਬਣਿਆ ਨਹੀਂ ਸੀ ਡੋਲੀ, ਉਦੋਂ ਘੋੜਾ ਜਾਂ ਊਠ ਤੇ ਬਹਾ ਲੈਂਦੇ ਸੀ। ਲਾੜੇ ਨੇ ਮੂਹਰੇ ਬਹਿ ਜਾਣਾ ਹਥਿਆਰ ਫੜ ਕੇ, ਕੁੜੀ ਨੇ ਮਗਰ ਬਹਿ ਜਾਣਾ, ਤੋਰ ਤਰਾਈ ਹੋ ਜਾਣੀ। ਫੇਰ ਇੱਕ ਡੋਲੀ ਆਈ। ਕੀ ਸੀ ਡੋਲੀ? ਦੋ ਲੱਕੜਾਂ ਲੈ ਲੈਂਦੇ ਵੱਡੀਆਂ ਮੋਟੀਆਂ, ਉਹਨਾਂ ਉੱਤੇ ਫੱਟੀਆਂ ਬਣਾ ਲੈਂਦੇ, ਉਹਤੇ ਕੁੜੀ ਬਹਿੰਦੀ, ਉੱਤੇ ਉਹ ਲਾ ਦਿੰਦੇ ਉਹਦੇ ਪੱਲੜੇ ਖੜੇ ਕਰਕੇ ਵਿੱਚ ਬਹਿ ਜਾਂਦੀ ਕੁੜੀ।
ਹੂੰ।
ਤੇ ਜਿਹੜਾ ਉਹ ਪੱਲਾ ਜਾਂ ਇੱਕ ਬੜਨ ਵਾਲੇ ਲੱਗਿਆ ਹੁੰਦਾ ਕੱਪੜੇ ਦਾ, ਉਹਨੂੰ ਕਹਿੰਦੇ ਸੀ ਝੰਮਣ।
ਹੂੰ। ਝੰਮਣ ਹੈ।
ਝੰਮਣ।
ਠੀਕ ਹੈ।
ਚੱਕ ਕੇ ਝੰਮਣ ਹੀਰ ਡੋਲੀ ਬਹਿ ਗਈ ਖੇੜਿਆਂ ਦੀ, ਹੋ ਰਾਂਝੇ ਚਾਕ ਨੇ ਦੁਹੱਤੜ ਪੱਟੀ ਮਾਰੀ।
<laughs>
ਉਹ ਝੰਮਣ,
ਝੰਮਣ।
ਉਹਨੂੰ ਝੰਮਣ ਕਹਿੰਦੇ ਸੀ ਪੁੱਤ।
ਜੀ।
ਜਦੋਂ ਕੁੜੀ ਅੰਦਰ ਬੈਠ ਜਾਂਦੀ
ਹੂੰ।
ਤੇ ਫੇਰ ਕੁਹਾਰਾਂ ਨੇ ਡੋਲੀ, ਚਾਰ ਕੁਹਾਰ ਹੁੰਦੇ ਸੀ, ਉਹ ਡੋਲੀ ਚੱਕ ਲੈਣੀ।
ਠੀਕ ਹੈ।
ਚੱਕ ਕੇ ਉਹ ਨਾਲ ਤੁਰੇ ਜਾਂਦੇ, ਮੂਹਰੇ ਧੀ ਵਾਲਿਆਂ ਦੀ ਪੰਚਾਇਤ ਹੁੰਦੀ, ਮਗਰ ਪੁੱਤ ਵਾਲਿਆਂ ਦੀ, ਤੇ ਆਪਦੀ ਜੂਹ ਤੋਂ ਡੋਲੀ ਨੂੰ ਬਾਹਰ ਕਰਕੇ ਧੀ ਵਾਲੇ ਵਾਪਸ ਮੁੜ ਆਉਂਦੇ।
ਠੀਕ ਹੈ।
ਇਹਨੂੰ ਕਹਿੰਦੇ ਸੀ ਡੋਲੀ ਤੋਰਨਾ।
ਡੋਲੀ ਤੋਰਨਾ।
ਇਹ ਡੋਲੀ ਤੋਰਨਾ ਸੀ।
ਠੀਕ ਹੈ।
ਹੌਲੀ ਹੌਲੀ ਭਾਈ ਡੋਲੀ ਦੇ ਥਾਂ ਰਥ ਆ ਗਿਆ।
ਰਥ ਆ ਗਿਆ।
ਰਥ ਤੋਂ ਹੁਣ ਕਾਰਾਂ ਆ ਗਏ। ਹੁਣ ਤਾਂ ਭਾਈ ਇਹ ਗੱਲ ਹੈ ਵੀ ਹੁਣ ਕੁੜੀਆਂ ਨੂੰ ਬੋਲੀ ਇਹ ਪਾਉਣੀ ਪਊ। ਲੈ ਕੇ ਆਇਆ ਨਹੀਂ ਜਹਾਜ਼ ਦੀਪ ਨਾਂ ਵਾਲਾ। ਹੁਣ ਤਾਂ ਵਿਆਹ ਜਹਾਜ਼ਾਂ 'ਚ ਹੋਣ ਲੱਗੇ।
ਹੂੰ। ਹੂੰ।
ਉਸ ਸਮੇਂ ਡੋਲੀ ਇਹ ਡੋਲੀ ਸੀ, ਤੇ ਕੁੜੀ ਜਦੋਂ ਤੁਰ ਜਾਂਦੀ, ਉਹ ਡੋਲੀ ਮਤਲਬ ਚੱਕ ਕੇ ਕੁਹਾਰ ਤੁਰੇ ਜਾਂਦੇ, ਘਰ ਤੁਰੇ ਜਾਂਦੇ, ਤੇ ਡੋਲੀ ਦੀ ਰਾਖੀ ਜਿਹੜੀ ਸੀ ਉਹ ਬਰਾਤ ਕਰਦੀ ਸੀ। ਮੂਹਰੇ ਲਾੜਾ ਹੁੰਦਾ ਸੀ, ਮਗਰ ਚਾਰ ਚੁਫੇਰੇ ਬਰਾਤੀ ਸੀ। ਜਦੋਂ ਡੋਲੀ ਦੇ ਵਿੱਚ ਕੁੜੀ ਨੂੰ ਕੋਈ ਹਾਜਤ ਹੋਣੀ ਪਿਸ਼ਾਬ ਦੀ, ਟੱਟੀ ਦੀ, ਡੋਲੀ ਲਾਹ ਲਈ ਜਾਂਦੀ ਤੇ ਚਾਰ ਚੁਫੇਰੇ ਖੜ੍ਹ ਕੇ ਉਹ ਲੜਕੀ ਨੂੰ ਪਿਸ਼ਾਬ ਕਰਾਉਂਦੀ ਸੀ, ਤੇ ਨਾਲ ਉਹਦੇ ਇੱਕ ਅਸਿਸਟੈਂਟ ਹੁੰਦੀ ਸੀ।
ਉਹਦੇ ਨਾਲ।
ਹਾਂ, ਉਹ ਧੀ ਵਾਲੇ ਵੱਲੋਂ।
ਉਹ ਕਿੱਧਰੋਂ ਹੁੰਦੀ ਸੀ? ਠੀਕ ਹੈ, ਨਾਲ ਆਉਂਦੀ ਸੀ।
ਹਾਂ, ਡੋਲੀ ਦੇ ਨਾਲ ਇੱਕ ਇਸਤਰੀ ਆਉਂਦੀ ਸੀ, ਉਹ ਆਮ ਤੌਰ 'ਤੇ ਨੈਣ ਹੁੰਦੀ ਸੀ।
ਠੀਕ ਹੈ।
ਉਹਨੂੰ ਹਾਜਤ ਕਰਾਉਣੀ, ਪਾਣੀ ਦੇਣਾ, ਧਾਣੀ ਦੇਣਾ।
ਉਹਦੀ
ਇੱਥੋਂ ਤੱਕ ਕਿ ਇੱਕ ਤੈਨੂੰ ਹੋਰ ਗੱਲ ਦੱਸਦਾ, ਉਹਨਾਂ ਸਮੇਂ ਦੇ ਵਿੱਚ ਲਾੜੇ ਨੂੰ, ਹਾਲਾਂਕਿ ਦੇਖ ਹੋਰ ਦੇਖ ਤੂੰ, ਲਾੜੇ ਦਾ ਆਨੰਦ ਕਾਰਜ ਜਾਂ ਨਿਕਾਹ ਜਾਂ ਸਾਰਾ ਕੁਛ ਹੋ ਗਿਆ, ਲੋਕਾਂ ਨੇ ਮਾਨਤਾ ਦੇਤੀ, ਉਹਨੂੰ ਸ਼ਗਨ ਦੇਤਾ ਵੀ ਹੁਣ ਭਾਈ ਤੁਸੀਂ ਤੀਵੀਂ ਆਦਮੀ ਹੈ।
ਹੂੰ।
ਪਰ ਡੋਲੀ ਤੁਰਦੀ ਤੋਂ ਪਿੰਡ ਆਉਣ ਤੱਕ ਮੂੰਹ ਵਿੱਚ ਭਾਬੀ ਦੇ ਨਣਦ ਬੁਰਕੀਆਂ ਪਾਵੇ ਦੇ ਸ਼ਗਨ ਤੱਕ ਲਾੜੇ ਨੂੰ ਲਾੜੀ ਕੋਲੇ ਜਾਣ ਨਹੀਂ ਸੀ ਦਿੱਤਾ ਜਾਂਦਾ।
ਅਧਿਕਾਰ ਹੈ ਨਹੀਂ ਸੀ ਉਹਨੂੰ।
ਅਧਿਕਾਰ ਨਹੀਂ ਸੀ। ਉਹਦੇ ਭਰਾ ਵੀ ਰਾਖੀ ਰੱਖਦੇ। ਜਿਹੜੀ ਉਹ ਡੋਲੇ ਲੈਣ ਆਉਂਦੀ, ਡੋਲੇ ਚੜ੍ਹ ਕੇ, ਉਹਨੂੰ ਕਹਿੰਦੇ ਸੀ ਡੋਲੇ ਚੜ੍ਹਨਾ, ਮੈਂ ਡੋਲੇ ਨਾਲ ਚੜ੍ਹੀ ਹਾਂ।
ਹੂੰ।
ਡੋਲੇ ਚੜ੍ਹਨ ਵਾਲੀ ਵੀ ਨਿਗਾਹ ਰੱਖਦੀ ਕਿਤੇ ਲਾੜਾ ਕੋਲੇ ਨਾ ਆ ਜੇ।
ਹੂੰ।
ਇਹ ਸੀ। ਜਦੋਂ ਭਾਈ ਇੱਕ ਹਾਸੇ ਵਾਲੀ ਵੀ ਗੱਲ ਹੈ, ਇਨਫੋਰਮੇਸ਼ਨ ਵੀ ਹੈ।
ਹਾਂਜੀ। ਜੀ।
ਡੋਲੀ ਉੱਥੋਂ ਤੁਰ ਪਈ, ਹੌਲੀ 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 ਤੁਰਦੇ ਤੁਰਦੇ ਤੁਰਦੇ, ਰਾਖੀ ਕਰਦੇ ਕਰਦੇ ਪਿੰਡ ਦੇ ਨੇੜੇ ਆ ਗਏ। ਫਿਰ ਕਿਸੇ ਤੇਰੇ ਵਰਗੇ ਚਲਾਕ ਬੰਦੇ ਨੇ ਘੋੜੀ ਜਾਂ ਘੋੜਾ ਉੱਠ ਭਜਾ ਲੈਣਾ ਜਾਂ ਮੂਹਰੇ ਭੱਜ ਜਾਣਾ। ਕੀ ਕਰਦੇ ਉਹ? ਉਹਨੇ ਜਾ ਕੇ ਮੁੰਡੇ ਦੀ ਮਾਂ ਨੂੰ ਇਨਫੋਰਮੇਸ਼ਨ ਦੇਣੀ ਕਿ ਮਾਂ, ਅਸੀਂ ਮੁੜ ਆਏ ਔਰ ਸਹੀ ਸਲਾਮਤ ਮੁੜ ਆਏ। ਲਿਆ ਬੋਤਲ।
ਠੀਕ ਹੈ, ਜਿਵੇਂ ਅੱਜ ਕੱਲ੍ਹ ਤਾਕੀ ਖੋਲ੍ਹਣ ਦਾ ਕਹਿ ਦਿੰਦੇ ਆ। ਹਾਂ।
ਹਾਂ, ਇਹ ਉੱਥੋਂ ਹੀ ਚੱਲੀ ਹੈ।
ਠੀਕ ਹੈ।